ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ Dhanoa. ਦੋਸਤੋ, ਜਿਹੜੀ ਵੀਡੀਓ ਮੈਂ ਪਾਈ ਸੀ ਅੰਬ ਦੇ ਅਚਾਰ ਦੀ, ਉਹਦਾ ਲਾਸਟ ਪਾਰਟ ਜਿਹੜਾ ਕੁਛ ਹਿੱਸਾ ਜਿਹੜਾ ਉਹਦਾ ਰਹਿ ਗਿਆ ਸੀਗਾ, ਕੁਛ ਟੈਕਨੀਕਲ ਫਾਲਟ ਕਰਕੇ ਉਹ ਜਿਹੜਾ ਹੋਇਆ ਨਹੀਂ ਸੀਗਾ ਅਪਲੋਡ। ਔਰ ਅੱਜ ਤਿੰਨ ਦਿਨ ਉਹਨੂੰ ਹੋ ਗਏ ਅਚਾਰ ਨੂੰ ਪਾਏ ਨੂੰ, ਔਰ ਉਹਦਾ ਜਿਹੜਾ ਬਾਕੀ ਦਾ ਹਿੱਸਾ ਹੈ, ਜਿਹੜਾ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਤਿੰਨ ਦਿਨ ਬਾਅਦ ਉਹ 'ਚ ਤੇਲ ਪਾਉਣਾ, ਉਹ ਵੀ ਮੈਂ ਤੁਹਾਨੂੰ ਨਾਲ ਐਡ ਕਰਕੇ ਦੱਸ ਰਿਹਾ। ਸੋ ਮਾਫੀ ਚਾਹੁੰਦਾ ਵੀ ਉਹ ਵੀਡੀਓ ਪੂਰੀ ਨਹੀਂ ਸੀ ਹੋ ਸਕੀ। ਅੱਜ ਉਹਦਾ ਹਿੱਸਾ ਜਿਹੜਾ ਬਾਕੀ ਪੋਸਟ ਕਰਨ ਲੱਗੇ ਆ, ਸੋ ਧਿਆਨ ਨਾਲ ਦੇਖਿਓ ਬਾਕੀ ਦਾ ਪ੍ਰੋਸੈਸ। ਸੋ ਸਕਦੇ ਆ ਵੀ ਡੱਬੇ ਅਸੀਂ ਚੰਗੀ ਤਰ੍ਹਾਂ ਭਰਤੇ, ਔਰ ਜਿਹੜਾ ਮਸਾਲਾ ਵਿੱਚ ਰਹਿ ਗਿਆ ਹੇਠਾਂ, ਉਹਨੂੰ ਚੰਗੀ ਤਰ੍ਹਾਂ ਕਰਕੇ ਦੋ ਡੱਬਿਆਂ ਦੇ ਵਿੱਚ ਉੱਪਰਲੇ ਪਾਸੇ ਪਾ ਦੇਣਾ। ਉੱਪਰਲੇ ਪਾਸੇ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਏਅਰ ਟਾਈਟ ਕਰ ਦੇਣਾ ਤਾਂ ਕਿ ਇਹ 'ਚ ਹਵਾ ਨਾ ਆਵੇ, ਔਰ ਏਅਰ ਟਾਈਟ ਕਰਕੇ ਇਹਨੂੰ ਬੰਦ ਕਰਕੇ ਰੱਖ ਦੇਣਾ ਦੋ ਤਿੰਨ ਦਿਨ ਵਾਸਤੇ। ਇਹਨੂੰ ਇੱਦਾਂ ਹੀ ਰੱਖਣਾ। ਦੋ ਤਿੰਨ ਦਿਨ ਤੋਂ ਬਾਅਦ ਇਹਦੇ 'ਚ ਉੱਪਰਲੇ ਪਾਸੇ ਸਰ੍ਹੋਂ ਦਾ ਤੇਲ ਹੋਰ ਪਾਇਆ ਜਾਊਗਾ ਇਹਦੇ 'ਚ, ਤਾਂ ਕਿ ਜਿਹੜਾ ਸਰ੍ਹੋਂ ਦਾ ਤੇਲ ਹੈ ਉਹ ਇਹਨੂੰ ਖਰਾਬ ਨਹੀਂ ਹੋਣ ਦਿੰਦਾ, ਲੰਬੇ ਸਮੇਂ ਤੱਕ ਬਚਦਾ। ਆਹ ਜਿਹੜੇ ਡੱਬੇ ਉਸ ਦਿਨ ਅਸੀਂ ਭਰ ਲਏ ਸੀਗੇ, ਔਰ ਇਹ ਡੱਬਿਆਂ ਦੇ ਉੱਤੇ ਹੁਣ ਅਸੀਂ ਜਿਹੜਾ ਹੈ ਘਰ ਦਾ ਤੇਲ ਜਿਹੜਾ ਅਸੀਂ ਕੱਢਿਆ ਸੀਗਾ ਉਹ ਪਾਉਂਗੇ। ਥੋੜ੍ਹਾ ਜਿਹਾ ਹੁਣ ਇਹ ਜ਼ਿਆਦਾ ਤੇਲ ਪੈਣਾ, ਕਿਉਂਕਿ ਜਿਹੜਾ ਅੰਬ ਦਾ ਅਚਾਰ ਜਿਹੜਾ ਬਚਦਾ ਹੈ ਉਹ ਤੇਲ ਦੇ ਉਹਦੇ ਨਾਲ ਹੀ ਬਚਦਾ। ਸੋ ਇਹਦੇ 'ਚ ਹੁਣ ਅਸੀਂ ਤਕਰੀਬਨ ਡੇਢ ਕੁ ਲੀਟਰ ਹੋਰ ਤੇਲ ਇਹਦੇ 'ਚ ਪਾਇਆ, ਔਰ ਇੰਨਾ ਕੁ ਤਕਰੀਬਨ ਡੇਢ ਕੁ ਲੀਟਰ ਹੀ ਅਸੀਂ ਇੱਧਰ ਪਾਉਂਗੇ। ਦੋਨੋਂ ਪਾਸੇ ਤਕਰੀਬਨ ਡੇਢ ਡੇਢ ਲੀਟਰ ਅਸੀਂ ਤੇਲ ਪਾ ਦੇਣਾ। ਔਰ ਇਹਨੂੰ ਪਾਉਣ ਤੋਂ ਬਾਅਦ ਜਿਹੜਾ ਡੱਬਿਆਂ ਨੂੰ ਅਸੀਂ ਚੰਗੀ ਤਰ੍ਹਾਂ ਟਾਈਟ ਕਰਾਂਗੇ। ਟਾਈਟ ਕਰਨ ਤੋਂ ਬਾਅਦ ਇਹਨੂੰ ਹਿਲਾ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਰੱਖ ਦੇਣਾ, ਔਰ ਜਦੋਂ ਧੁੱਪ ਨਿਕਲਦੀ ਹੈ ਫਿਰ ਇਹਨਾਂ ਨੂੰ ਹਿਲਾ ਕੇ ਤਕਰੀਬਨ ਚੰਗੀ ਤਰ੍ਹਾਂ ਇਹਨਾਂ ਨੂੰ ਕੁਝ ਦਿਨ ਧੁੱਪ 'ਚ ਰੱਖਣਾ। ਜਿਹੜਾ ਧੁੱਪ 'ਚ ਰੱਖਣ ਦੇ ਨਾਲ ਇਹ ਅਚਾਰ ਥੋੜ੍ਹਾ ਜਿਹਾ ਛੇਤੀ ਬਣ ਜਾਂਦਾ ਔਰ ਇਹਦੀ ਲਾਈਫ ਜਿਹੜੀ ਉਹ ਵੱਧਦੀ ਹੈ। ਸੋ ਜੇ ਆਪ ਸਭ ਨੂੰ ਇਹ ਵੀਡੀਓ ਮੇਰੀ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ ਸਾਰਿਆਂ ਦਾ।